ਅੰਮ੍ਰਿਤਸਰ ਦੇ ਵਿੱਚ ਆਏ ਦਿਨ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਉਥੇ ਅੰਮ੍ਰਿਤਸਰ ਦੇ ਤ੍ਰਿਸਕੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਵਿਆਹ ਸਮਾਗਨ ਦੇ ਵਿੱਚ ਗੋਲੀਆਂ ਚਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਗਰਾਊਂਡ ਦੇ ਵਿੱਚ ਸੈਂਕੜੇ ਮੁੰਡਿਆਂ ਨਾਲ ਜਾ ਕੇ ਹੁੱਲੜਵਾਚੀ ਵੀ ਕੀਤੀ ਪਰ ਇਸ ਦੇ ਪਿੱਛੇ ਇੱਕ ਨਵਾਂ ਖੁਲਾਸਾ ਹੋਇਆ ਪਾਵਾਂਗੇ ਪੂਰੇ ਮਾਮਲੇ ਤੇ ਚੰਨਣਾ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਨ੍ਹਾਂ ਤਸਵੀਰਾਂ ਤੇ ਉਥੇ ਜਦੋਂ ਇਸ ਵੀਡੀਓ ਦੀ ਸੱਚਾਈ ਜਾਣਨ ਦੀ ਸਾਡੀ ਟੀਮ ਵੱਲੋਂ ਕੋਸ਼ਿਸ਼ ਕੀਤੀ ਤਾਂ ਇੱਕ ਵਿਅਕਤੀ ਜਿਸ ਦਾ ਨਾਮ ਤਜਿੰਦਰ ਸਿੰਘ ਆ ਉਸ ਵੱਲੋਂ ਇਸ ਪੁਲਿਸ ਅਧਿਕਾਰੀ ਹਰਪੀਤ ਸਿੰਘ ਤੇ ਗੰਭੀਰ ਇਲਜ਼ਾਮ ਲਗਾਏ ਨੇ ਕਿ ਉਸ ਨੂੰ ਡਰਾਉਣ ਧਮਕਾਉਣ ਦੇ ਲਈ ਉਸ ਦੇ ਵੱਲੋਂ ਅਜਈਆਂ ਵੀਡੀਓ ਬਣਾਈਆਂ ਜਾਂਦੀਆਂ ਨੇ ਇਹ ਮੇਰਾ ਨਾ ਤਜਿੰਦਰ ਸਿੰਘ ਤੇ ਜਦੋਂ ਸਿੰਘ ਜੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਗੋਲੀਆਂ ਚੱਲਣ ਦੀ ਉਹ ਕਿਹੋ ਜੀ ਵੀਡੀਓ ਹੈ ਅਤੇ ਕੌਣ ਵਿਅਕਤੀ ਹੈ ਜੀ ਉਹ ਜੀ ਉਹ ਮੇਰੇ ਪਿੰਡ ਦਾ ਹਰਪ੍ਰੀਤ ਸਿੰਘ ਪੁੱਤਰ ਕਰਮਾਇਲ ਸਿੰਘ ਵਾਸੀ ਡੇਰੀ ਵਾਲੇ ਪੰਜਾਬ ਪੁਲਿਸ ਦੀ ਨੌਕਰੀ ਕਰਦਾ ਜੀ ਇਹ ਇਹ ਦੇਖੋ ਬਹੁਤ ਚਿਰ ਦੇ ਨਜਾਇਜ਼ ਹਥਿਆਰ ਸਿਕਸਰ ਲਈ ਕਰਦਾ ਜਦ ਕੋਈ ਵਿਆਹ ਸ਼ਾਦੀ ਫੰਕਸ਼ਨ ਹੁੰਦਾ ਉਹਦਾ ਸ਼ਕਤੀ ਪ੍ਰਦਰਸ਼ਨ ਕਰਦਾ ਲੋਕਾਂ ਨੂੰ دہشت ਭਰਿਆ ਮਾਹੌਲ ਦੇ ਵਿੱਚ ਉਹਦੀ ਵੀਡੀਓ ਜਿਹੜੀ ਵਾਇਰਲ ਹੋਈ ਹੈ ਉਹ ਤੋਂ ਇਲਾਵਾ ਹੋਰ ਵੀ ਬੇਰਕੋ ਸਬੂਤ ਤੁਹਾਨੂੰ ਮੈਂ ਪੇਸ਼ ਕਰ ਦਿੰਨਾ ਕਿ ਇਹ ਕਿ دہشت ਪਿੰਡ ਵਿੱਚ ਬਹੁਤ ਜ਼ਿਆਦੀ ਪਹੁੰਚਦਾ ਕੀ ਕਾਰਨ ਕੀ ਹੈ ਇਹਦੇ ਪਿੱਛੇ ਬਹਿਸ਼ਤ ਤੋਂ ਦਾ ਕਾਰਨ ਜੇ ਕੋਈ ਪੁਰਾਣੀ ਰੰਜਿਸ਼ ਹੈ ਕੀ ਇਹ ਕਾਰਨ ਕੀ ਹੈ ਨਹੀਂ ਕੋਈ ਬਿਲਕੁਲ ਕੋਈ ਰੰਜਿਸ਼ ਨਹੀਂ ਜੀ ਸਿਰਫ ਸਿਰਫ ਜੇ ਕੋਈ ਸਾਡੇ ਕੋਈ ਚੰਗੇ ਕੰਮ ਕਰਦੇ ਆ ਜੋ ਕੋਈ ਪ੍ਰਸ਼ੰਸਾ ਕਰਦੇ ਕੋਈ ਜਰਨਲ ਨਹੀਂ ਹੁੰਦਾ ਉਹਨਾਂ ਨੂੰ ਧਮਕੀਆਂ ਦਿੰਦਾ ਉਹਦਾ ਵੀ ਤੁਹਾਨੂੰ ਪ੍ਰੂਫ ਮਈਆ ਕਰਵਾ ਦੂੰਗਾ ਤੁਹਾਨੂੰ ਮੈਂ ਤੁਸੀਂ ਕੀ ਬੇਸਿਕਲੀ ਕੀ ਕਰਦੇ ਕੀ ਉਹਦੇ ਚੀ ਜੀ ਮੈਂ ਇਸ ਟਾਈਮ ਪਿੰਡ ਦੇ ਵਿੱਚ ਕੀਤੀ ਬਾੜੀ ਕਰਦਾ ਤੇ ਕੋਈ ਤੁਸੀਂ ਇਲੈਕਸ਼ਨ ਲੜਨ ਦੇ ਚਾਹ ਬਣਦੇ ਹੋ ਬਿਲਕੁਲ ਚਲੋ ਮੇਰਾ ਪਿੰਡ ਮੇਰਾ ਭਾਈਚਾਰਾ ਔਰ ਮੇਰੇ ਸਮਰਥਕ ਚਾਹੁੰਦੇ ਆ ਕਿ ਤੂੰ ਇਲੈਕਸ਼ਨ ਲੜ ਜਦੋਂ ਕੋਈ ਵੀ ਇਹੋ ਜੇ ਇਹਦੀ ਮਨਸ਼ਾ ਇਹੀ ਹੈ ਕਿ ਇਹਨੂੰ ਪਿੰਡ ਦੇ ਵਿੱਚ ਬਦਲ ਨਾ ਦਿੱਤਾ ਜਾਵੇ ਤੁਹਾਨੂੰ ਇਹ ਕਾਲ ਵੀ ਆਈ ਸੀ ਕਿ ਜਿਹਦੇ ਚੁਣਤیاں ਵਿੱਚ ਲਗਾਈਆਂ ਜਾ ਰਹੀਆਂ ਸੀ ਉਹ ਕੀ ਸਾਰਾ ਮਾਮਲਾ ਸੀ ਜਿਹੜਾ ਪਿਉ ਕੀਤਾ ਗਿਆ ਸੀ ਉਹ ਬਿਲਕੁਲ ਇਸੇ ਸਬੰਧ ਦੇ ਵਿੱਚ ਇਨੇ ਕੱਲ ਬਹੁਤ 60 70 ਮੁੰਡੇ ਗਰਾਊਂਡ ਦੇ ਵਿੱਚ ਸੱਦ ਕੇ ਹੱਲਾ ਗੋਲਾ ਕਰਨ ਦੀ ਕੋਸ਼ਿਸ਼ ਕੀਤੀ ਨੇ ਬਾਅਦ ਵਿੱਚ ਮੈਨੂੰ ਕਾਲ ਵੀ ਕੀਤੀ ਕਿ ਤੂੰ ਗਰਾਊਂਡ ਦੇ ਵਿੱਚ ਆ ਉਹਦਾ ਵੀ ਤੁਹਾਨੂੰ ਸਬੂਤ ਤੁਹਾਨੂੰ ਮੈਂ ਮੁਹੱਈਆ ਕਰਵਾ ਦੂੰਗਾ ਸਰ ਵੀ ਇਹ ਤਾਂ ਮੰਨ ਚਾਹੀਏ ਕਿ ਇਹਨੂੰ ਡਰਾ ਧਮਕਾਇਆ ਜਾ ਸਕੇ ਕਿ ਇਹ ਦਹਿਸ਼ਤ ਫੌਨ ਦੀ ਕੋਸ਼ਿਸ਼ ਕੀਤੀ ਨੇ ਅ ਕਿਸ ਤਰ੍ਹਾਂ ਦੀ ਪੰਜਾਬ ਸਰਕਾਰ ਜੈਂਗਸਟਰਸ ਦੇ ਖਿਲਾਫ ਬਹੁਤ ਸੰਜੀਦਾ ਹੈ ਕਾਫੀ ਹਥਿਆਰ ਵੀ ਬੜੇ ਜਾ ਰਹੇ ਨੇ ਇਹ ਪ੍ਰਸ਼ਾਸਨ ਕੋ ਕੀ ਮੰਨ ਕਰਦੇ ਕਿ ਇਸ ਦੇ ਹਥਿਆਰਾਂ ਦੀ ਜਾਂਚ ਨਹੀਂ ਹੋਈ ਜੀ ਹਾਂ ਬਿਲਕੁਲ ਇਹਦੇ ਨਜਾਇਜ਼ ਹਥਿਆਰਾਂ ਦੀ ਜਾਂਚ ਪੜਤਾਲ ਕਰਕੇ ਇਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਤੇ ਕੱਲ ਇਹਨੇ ਜਾਨੋ ਮਾਰਨ ਦੀ ਧਮਕੀ ਵੀ ਦਿੱਤੀ ਹੈ ਇਹਨੇ ਕੁਝ ਪੁਲਿਸ ਅਧਿਕਾਰੀਆਂ ਨੂੰ ਮਿਲੇ ਉਹ ਕੀ ਉਹਨਾਂ ਨੇ ਕੁਝ ਹਾਂ ਉਹਨਾਂ ਨੇ ਐਸ ਐਚਓ ਤਰਸਿੱਕਾ ਉਹਨਾਂ ਨੇ ਕਿਹਾ ਕਿ ਇਹ ਤੇ ਅੱਜ ਠੀਕ ਕਾਰਵਾਈ ਕੀਤੀ ਜਾਊਗੀ ਮਤ ਤੁਸੀਂ ਸੰਤੁਸ਼ਟ ਹੋ ਕਾਰਵਾਈ ਤੋਂ ਕਿ ਤੁਹਾਨੂੰ ਲੱਗਦਾ ਕਿ ਕਾਰਵਾਈ ਹੋ ਪਾਏਗੀ ਵੇਖੋ ਜੀ ਉਹਨਾਂ ਨੇ ਯਕੀਨ ਦਿਵਾਇਆ ਤਾਂ ਜਰੂਰ ਕਰਨਗੇ ਲੇਕਿਨ ਜਿੰਨਾ ਤੱਕ ਨਹੀਂ ਹੁੰਦੀ ਕਾਰਵਾਈ ਨੇ ਜਿੰਨਾ ਤੱਕ ਤਾਂ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ ਬਿਲਕੁਲ ਜੀ ਬਿਲਕੁਲ ਉਹਨਾਂ ਚਿਰ ਅਸੀਂ ਵੇਟ ਕਰਦੇ ਹਾਂ ਤੇ ਜੇਕਰ ਇੱਥੇ ਨਹੀਂ ਕਾਰਵਾਈ ਹੁੰਦੀ ਤੇ ਫਿਰ ਕੀ ਤੁਸੀਂ ਉੱਚ ਅਧਿਕਾਰੀਆਂ ਨੂੰ ਵੀ ਮਿਲੋਗੇ ਜਾ ਕੇ ਅਮਰਸਰ ਦੇ ਐਸਐਸਪੀ ਨੂੰ ਜਾਂ ਉਹਨਾਂ ਨੂੰ ਮਿਲੋਗੇ ਤੁਸੀਂ ਜਾ ਕੇ ਜੀ ਬਿਲਕੁਲ ਜੀ ਜੇ ਇੱਥੇ ਕੋਈ ਕਾਰਵਾਈ ਨਹੀਂ ਹੁੰਦੀ ਫਿਰ ਉੱਚ ਅਧਿਕਾਰੀਆਂ ਤੋਂ ਲੈ ਕੇ ਮੈਂ ਕੋਰਟ ਤੱਕ ਵੀ ਕੋਰਟ ਦਾ ਦਰਵਾਜ਼ਾ ਵੀ ਖੜਕਾਉਂਗਾ ਕਿਹੜੀ ਪਾਰਟੀ ਤੋਂ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਹੋ ਜੀ ਜੀ ਮੈਂ ਆਮ ਆਦਮੀ ਪਾਰਟੀ ਇਹ ਆਮ ਆਦਮੀ ਪਾਰਟੀ ਦੇ ਉਸ ਵਰਕਰ ਜਾਂ ਆਮ ਆਦਮੀ ਪਾਰਟੀ ਸਰਪੰਚੀ ਨਹੀਂ ਐਵੇਂ ਐਵੇਂ ਆਪਣੇ ਆਪ ਨੂੰ ਸਤਿ ਸੁਰੱਖਿਅਤ ਮਹਿਸੂਸ ਕਰਦੇ ਕਿ ਭਾਜਪਾ ਦੇ ਮੁੱਖ ਮੰਤਰੀ ਵੀ ਕਿਸੇ ਸਬਾਪਤ ਤੇ ਲਿਖੋਗੇ ਕਿ ਇਹ ਐਸਟ੍ਰੋਨੀ ਦਲ ਸੰਸਾਦ ਦੇ ਖਿਲਾਫ ਕਾਰਦਾਈ ਕੀਤੀ ਨਹੀਂ ਵੇਖੋ ਜੀ ਜਿੱਥੋਂ ਤੱਕ ਪਾਰਟੀ ਦਾ ਸਬੰਧ ਹੈ ਮੈਨੂੰ ਇਹ ਯਕੀਨ ਹੈ ਕਿ ਇਹ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਬढ़ावा ਨਹੀਂ ਦੇਣਗੇ ਜਿੱਥੋਂ ਤੱਕ ਐਸੇ ਇਨਸਾਨ ਦੀ ਗੱਲ ਆ ਇਹ ਸਿਰਫ ਇੱਕ ਪਿੰਡ ਦੀ ਸ਼ਰਾਰਤੀ ਇਨਸਾਨਸਰਾਂ ਨੇ ਇਹਨੂੰ ਚੱਕ ਕੇ ਇਹਨੂੰ ਇਸ ਪਾਸੇ ਲਾਇਆ ਕਿ ਇਹਨਾਂ ਕੋਈ ਪਰਚੋ ਪਰਚੀ ਹੋ ਕੇ ਕਿ ਇਲੈਕਸ਼ਨ ਨਾਲ ਲੜ ਸਕੋ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰੋਗੇ ਇਸ ਤੋਂ ਦੇ ਬੰਦੇ ਬੱਚਿਆਂ ਦੇ ਖਿਲਾਫ ਕਾਰਵਾਈ ਦੇ ਬਿਲਕੁਲ ਜੀ ਬਿਲਕੁਲ ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਉਹਨਾਂ ਤੇ ਮੈਨੂੰ ਪੂਰਨ ਯਕੀਨ ਵੀ ਹੈ ਵਿਸ਼ਵਾਸ ਵੀ ਹੈ ਕਿ ਬਹੁਤ ਵਧੀਆ ਕੰਮ ਕਰ ਰਹਾ ਹੈ ਕਿ ਇਹਨਾਂ ਨੂੰ ਸ਼ਰਾਬਤੀ ਅਨਸਰਾਂ ਨੂੰ ਨਾਤ ਜਰੂਰ ਪਾਉਣਗੇ ਪਹਿਲਾਂ ਵੀ ਇਸ ਬੰਦੇ ਦੇ ਖਿਲਾਫ ਐਸਟਾੰਡ ਦੀ ਕੋਈ ਕਾਰਵਾਈ ਹੋਈ ਹੈ ਜਾਂ ਇਸ ਤੋਂ ਬਾਰੇ ਮਨੇ ਗੋੜਿਆ ਇਹ ਅਕਸਰ ਹੀ ਆਮ ਹੀ ਜਦੋਂ ਕੋਈ ਫੰਕਸ਼ਨ ਜਾਂ ਕੋਈ ਹੁੰਦਾ ਹੱਲਾ ਗੁੱਲਾ ਕਰਦਾ ਜੀ ਇਹ ਜਿੱਦਾਂ ਕੋਈ ਹੱਲਾ ਗੋਲਾ ਇਸ ਤਰ੍ਹਾਂ ਕਰਦਾ ਕਿ ਸ਼ਕਤੀ ਪ੍ਰਦਰਸ਼ਨ ਜਗਾ ਬਸ ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਗੋਲੀਆਂ ਜਰਾ ਬਿਲਕੁਲ ਜੀ ਪਹਿਲੇ ਜੋ ਸਾਂਝਾ ਪ੍ਰੋਗਰਾਮ ਹੁੰਦਾ ਬਸ ਤੱਕ ਤੁਸੀਂ ਤੁਹਾਨੂੰ ਡਰੋਨ ਦੀ ਕੋਸ਼ਿਸ਼ ਕੀਤੀ ਹੈ ਡਰੋਨ ਦੀ ਕੋਸ਼ਿਸ਼ ਕੀਤੀ ਤੁਸੀਂ ਜੇਕਰ ਤੋਂ ਤੁਹਾਨੂੰ ਇੱਕ ਫਿਊਚਰ ਜੇਕਰ ਕੋਈ ਪ੍ਰੋਬਲਮ ਹੁੰਦੀ ਆ ਕਿ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਜੇਕਰ ਇਸ ਤਰ੍ਹਾਂ ਦੀ ਪ੍ਰੋਬਲਮ ਹੋਏ ਇੰਵੋਲਵ ਕਰਦੀ ਆ ਜੀ ਹਾਂ ਜੀ ਜੇ ਕੋਈ ਇਸ ਤੋਂ ਬਾਅਦ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਹਰਪ੍ਰੀਤ ਸਿੰਘ ਔਰ ਇਸ ਦੇ ਜੋ ਕੁਝ ਇਹਦੇ ਸੱਜਣ ਮਿੱਤਰ ਆ ਚਾਰ ਪੰਜ ਜਣੇ ਇਹ ਉਹਨਾਂ ਨੂੰ ਜੋ ਮੈਟਰ ਹੋਣਾ ਇਹ ਪੰਜਾਬ ਪੁਲਿਸ ਚ ਨੋਟਵਾਰਕ ਬਿਲਕੁਲ ਜੀ ਬਿਲਕੁਲ ਕਿੱਥੇ ਤਨਾਤ ਹੈ ਜੀ ਆ ਸ਼ਾਇਦ ਮੈਨੂੰ ਜਿਤ ਤੱਕ ਪਹੁੰਚ ਹੈ ਆ ਜਲੰਧਰ ਥਾਣੇ ਦੇ ਵਿੱਚ ਆਏ ਤੇ ਪੁਲਿਸ ਪ੍ਰਸ਼ਾਸਨ ਕੋ ਉਹ ਵੀ ਇਹਦੇ ਖਿਲਾਫ ਕੋਈ ਨਾ ਹਾਂ ਬਿਲਕੁਲ ਜੀ ਮੈਂ ਪੁਲਿਸ ਪ੍ਰਸ਼ਾਸਨ ਉਹ ਰੋਚਿਤ ਅਧਿਕਾਰੀਆਂ ਨੂੰ ਮੰਨ ਕਰਦਾ ਕਿ ਇਹ ਸ਼ਰਾਰਤੀ ਅੰਸਰ ਖਿਲਾਫ ਕਾਰਵਾਈ ਦੀ ਮੈਂ ਮੰਨ ਕਰਦਾ ਤੁਹਾਨੂੰ ਕੋਈ ਕੋਟਵਾ ਭੇਜ ਕੇ ਫਿਰ ਤੁਹਾਨੂੰ ਫੈਟ ਬਿਲਕੁਲ ਜੀ ਇਹ ਕੋ 2-3 ਸਾਲ ਪੁਰਾਣੀ ਇਹਦੇ ਦੀ ਫੋਟੋ ਫਿਰ ਇਹਨੇ ਮੇਰੇ ਕੋਲ ਆਈ ਹੈ ਵਾਇਰਲੀ ਹੋਈਏ ਮੇਰੇ ਕੋਲ ਆਈ ਆ ਇਸ ਕੋ ਇਹਦੇ ਕੋਲ ਸਿਕਸਰ ਇੱਕ ਬਹੁਤ ਪੁਰਾਣਾ ਅੱਜ ਤੱਕ ਉਹਦਾ ਪ੍ਰਦਰਸ਼ਨ ਕਰ ਰਿਹਾ ਠੀਕ ਉਹਦੀ ਮੈਂ ਉਹਦੀ ਤੁਹਾਨੂੰ ਮੈਂ ਜਾਗਦੀ ਸਬੂਤ ਤੁਹਾਨੂੰ ਦਿਖਾ ਰਿਹਾ ਹਾਂ ਕਿ ਬਸ ਡਰੋਂਦਾ ਹੀ ਆ ਤੁਹਾਡਾ ਬਸ ਡਰੋਂਦਾ ਡਰੋਂਦਾ ਹੀ ਆ ਜੋ ਇਸ ਮਾਮਲੇ ਤੇ ਪੁਲਿਸ ਅਧਿਕਾਰੀ ਤਰਸਕੇ ਨਾਲ ਗੱਲ ਕੀਤੀ ਤਾਂ ਪਤਾਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਕਿ ਸ਼ਿਕਾਇਤ ਜਿਹੜੀ ਉਹ ਗਾਲੀ ਗਲੋਚ ਨੂੰ ਲੈ ਕੇ ਦਿੱਤੀ ਗਈ ਹੈ ਅਤੇ ਤਜਿੰਦਰ ਸਿੰਘ ਵੱਲੋਂ ਇੱਕ ਵੀਡੀਓ ਵੀ ਸਾਨੂੰ ਦਿੱਤੀ ਗਈ ਹੈ ਜਿਸ ਦੇ ਵਿੱਚ ਇੱਕ ਨੌਜਵਾਨ 4 ਤੋਂ 5 ਫਾਇਰ ਕਰਦਾ ਨਜ਼ਰ ਆ ਰਿਹਾ ਹੈ ਬਾਕੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਇਹ ਤਜਿੰਦਰ ਸਿੰਘ ਡੇਰੀਆਲ ਪਿੰਡ ਹੈ ਜੀ ਉਹਨਾਂ ਦਾ ਥਾਣਾ ਤਰਸਿਕਾ ਚ ਜੀ ਉਹਨਾਂ ਨੇ ਕੰਪਲੇਨਟ ਕੀਤੀ ਸੀ ਵੀ ਮੈਨੂੰ ਫੋਨ ਤੇ ਗਾਲ ਮੰਦਾ ਕੀਤਾ ਵਾ ਪਿੰਡ ਦੇ ਇੱਕ ਹਰਪ੍ਰੀਤ ਸਿੰਘ ਤੇ ਉਹ ਗਾਲ ਮੰਦੇ ਸੰਬੰਧ ਵਿੱਚ ਜੋ ਸਾਡੀ ਕਾਰਵਾਈ ਕਰ ਮੰਦੀ ਸੀ ਇਹ ਰਿਪੋਰਟ ਲਿਖਦੀ ਆ ਉਸ ਤੋਂ ਇਲਾਵਾ ਇੱਕ ਉਹਨਾ ਮੈਨੂੰ ਵੀਡੀਓ ਦਿਖਾਈ ਸੀ ਜੀ ਉਹਦੇ ਵਿੱਚ ਹਰਪ੍ਰੀਤ ਸਿੰਘ ਜਿਹੜਾ ਵਾ ਉਹ ਫਾਇਰ ਕਰਦਾ ਨਜ਼ਰ ਆ ਰਿਹਾ ਉਹ ਵੀਡੀਓ ਕਿੱਥੋਂ ਦੀ ਹੈ ਤੇ ਕਦੋਂ ਦੀ ਹੈ ਜਦੋਂ ਮਤਲਬ ਜੇ ਸਾਡੇ ਇਲਾਕੇ ਤੋਂ ਦੀ ਤੇ ਆਪਾਂ ਉਸੇ ਵੇਲੇ ਉੱਤੇ ਜੋ ਕਾਰਵਾਈ ਬੰਦੀ ਹੈ ਦੀ ਕਾਰਵਾਈ ਕਰਾਂਗੇ ਸਰ ਇੱਕ ਵੀਡੀਓ ਦੀ ਫੋਰੈਂਸਿਕ ਇਨਕਵਾਈਰਾਈ ਜਾਈਏਗੀ ਜਾਂ ਕਿਉਂਕਿ ਝੂਠ ਵੀ ਬੋਲ ਦਿੰਦੇ ਨੇ ਜੇ ਮੁਸੀਬਤ ਜਿਹੜੇ ਨਹੀਂ ਫੈਡਰਲ ਫੋਰੈਂਸਿਕ ਨਹੀਂ ਕੁਝ ਵੀ ਕਰਾਂਗੇ ਆਪਾਂ ਜਿਹੜਾ ਪਤਾ ਲੱਗਾ ਸਾਨੂੰ ਵੀ ਜਿਹੜੇ ਵਿਆਹ ਦੀ ਹੈ ਮੈਰਿਜ ਦੀ ਹੈ ਆਪਾਂ ਉੱਥੋਂ ਵੈਰੀਫਾਈ ਕਰਦੇ ਹਾਂ ਜੇ ਸਾਨੂੰ ਲੱਗਾ ਵੀ ਇੱਥੇ ਇਹਨਾਂ ਨੂੰ ਕੁਝ ਕੀਤਾ ਤੇ ਜੋ ਕਾਨੂੰਨੀ ਕਾਰਵਾਈ ਬੰਦੀ ਕਰਾਂਗੇ ਜੀ ਕੁਝ ਕੁ ਪਰਾਇਗਾ ਫਾਇਰ ਕਿੰਨੇ ਵੇਸੇ ਕਿ ਕੁਝ ਤਾਂ ਉਹ ਵੀਡੀਓ ਦਿਖਾਈ ਦੇ ਚੁਣਾਂ ਮੈਂ ਫੇਰ ਚਾਰ ਪੰਜ ਸ਼ਾਇਦ ਉਹਦੇ ਵੀਡੀਓ ਚ ਹੈਗੇ ਨੇ ਬਟ ਉਹ ਕਿੱਥੋਂ ਦੀ ਆ ਇਹ ਗੱਲ ਕਲੀਅਰ ਨਹੀਂ ਹੈ ਕਲੀਅਰ ਕਰਦੇ ਜੀ ਕਲੀਅਰ ਕਰਨ ਤੋਂ ਬਾਅਦ ਜੋ ਕਰ ਉਹ ਕਰਾਂਗੇ ਇੱਥੇ ਦੱਸਣ ਜੋਗ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਗਨ ਕਲਚਰ ਨੂੰ ਖਤਮ ਕਰਨ ਵਾਸਤੇ ਇੱਕ ਆਦੇਸ਼ ਜਾਰੀ ਕੀਤਾ ਗਿਆ ਸੀ ਜੋ ਪੰਜਾਬ ਦੇ ਡੀਜੀਪੀ ਵੱਲੋਂ ਆਮ ਲੋਕਾਂ ਨੂੰ ਕਿਹਾ ਗਿਆ ਸੀ ਕਿ ਆਪਣੀਆਂ ਵੀਡੀਓਜ਼ ਸੋਸ਼ਲ ਮੀਡੀਆ ਅਕਾਊਂਟ ਤੋਂ ਡਿਲੀਟ ਕਰ ਦਿੱਤੀਆਂ ਜਾਣ ਜਿਨ੍ਹਾਂ ਦੇ ਵਿੱਚ ਉਹ ਹਥਿਆਰਾਂ ਦੀ ਨਮਾਇਸ਼ ਕਰਦੇ ਹੋਏ ਨਜ਼ਰ ਆ ਰਹੇ ਨੇ ਨਹੀਂ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਉਥੇ ਇੱਕ ਕੇ ਵੀਡੀਓ ਜੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਅਧਿਕਾਰੀ ਇਸ ਪੁਲਿਸ ਅਧਿਕਾਰੀ ਦੇ ਖਿਲਾਫ ਕੋਈ ਕਾਰਵਾਈ ਕਰਦੇ ਆ ਜਾਂ ਗੋਗਲੂਆਂ ਤੋਂ ਮਿੱਟੀ ਝਾੜ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ